ਇੰਨੇ ਕੁ ਦਰਸ਼ਕ ਸਾਡੇ ਆਏ ਨੇ, ਬਹੁਤ ਨੇ।
ਜਾਂਦੇ ਜਾਣਗੇ।
ਤੇ ਬੇਗਮਪੁਰੀਆ ਭਾਜੀ, ਇਸ ਸਟੇਜ ਤੇ ਅਸੀਂ ਅੱਗੇ ਬਹਿ ਜਾਂਦੇ ਹੁੰਦੇ ਹਾਂ ਸਵੇਰੇ ਆ ਕੇ, ਧੁੱਪ ਆ। ਤੇ ਚਲੋ ਭਾਜੀ, ਕਹਾਣੀ ਕਰੋ ਸ਼ੁਰੂ। ਕਹਾਣੀ ਜ਼ਬਰਦਸਤ। ਆਹ ਕਿਤਾਬ ਜਿੱਥੇ ਮਿਲਦੀ ਆ ਸਾਡੇ ਤੋਂ, ਮੇਰੇ ਤੋਂ ਹੀ ਮੰਗਵਾ ਸਕਦੇ ਹੋ।
ਅੱਛਾ ਜੀ, ਇਹ ਕ੍ਰਿਸ਼ਨ ਚੰਦਰ ਦੇ ਆਪਾਂ ਫੈਨ ਆ ਤੇ ਉਰਦੂ ਚ ਲਿਖਦੇ ਸੀਗੇ ਤੇ ਪੰਜਾਬੀ ਅਨੁਵਾਦ ਆ ਇਹ। ਸਸਤੇ ਸਿਰ ਕਹਾਣੀ ਆਪਾਂ ਪੜਾਂਗੇ। ਭਾਈ ਰੋਡ ਤੇ ਪਹਿਲੀ ਬਿਲਡਿੰਗ ਸੱਤ ਮੰਜ਼ਲਾ ਹੈ। ਉਹਦੇ ਬਾਹਰ ਦੂਰ ਤੱਕ ਚਾਰ ਮੰਜ਼ਲਾ ਬਿਲਡਿੰਗਾਂ ਦੀ ਇੱਕ ਲੰਮੀ ਕਤਾਰ ਹੈ। ਮੇਰੇ ਦੋਸਤ ਨੇ ਸੱਤ ਮੰਜ਼ਲੀ ਬਿਲਡਿੰਗ ਦੇ ਨੇੜੇ ਰੋਕ ਕੇ ਮੈਨੂੰ ਕਿਹਾ, "ਉਹ ਦੇਖ, ਇਹ ਸੱਤ ਮੰਜ਼ਲਾ ਬਿਲਡਿੰਗ ਦੀ ਚਾਰ ਦੀਵਾਰੀ ਦੇ ਬਾਹਰ ਸੜਕ ਦੇ ਕਿਨਾਰੇ ਜਾਮਣ ਦੇ ਦਰਖਤ ਥੱਲੇ ਜਿਹੜਾ ਮੋਚੀ ਬੈਠਾ ਹੈ ਨਾ?"
ਹੂੰ।
ਹਾਂ। ਇਹ ਸੱਤ ਮੰਜ਼ਲੀ ਬਿਲਡਿੰਗ ਪੰਜ ਸਾਲ ਪਹਿਲਾਂ ਮੋਚੀ ਦੀ ਸੀ।
ਕੀ ਬਾਤ!
ਕਹਿੰਦਾ, ਫੇਰ ਕਿਵੇਂ? ਮੈਂ ਆਪਣੇ ਦੋਸਤ ਨੂੰ ਪੁੱਛਿਆ। ਕਹਿੰਦਾ, ਇਹ ਤੂੰ ਉਸ ਮੋਚੀ ਤੋਂ ਹੀ ਪੁੱਛ, ਮੇਰੇ ਦੋਸਤ ਨੇ ਕਿਹਾ। ਪਰ ਉਸ ਵੇਲੇ ਪੁੱਛਣ ਦਾ ਸਮਾਂ ਨਹੀਂ ਸੀ। ਅਸੀਂ ਦੋਵੇਂ ਇੱਕ ਇੰਟਰਵਿਊ ਲਈ ਉਸ ਬਿਲਡਿੰਗ ਦੀ ਪੰਜਵੀਂ ਮੰਜ਼ਿਲ ਤੇ ਜਾ ਰਹੇ ਸਾਂ। ਜਦੋਂ ਇੰਟਰਵਿਊ ਤੋਂ ਅਸਫਲ ਹੋ ਕੇ ਮੁੜੇ ਤਾਂ ਮੇਰਾ ਦੋਸਤ ਇੰਨਾ ਨਿਰਾਸ਼ ਤੇ ਲਾਚਾਰ ਹੋਇਆ ਕਿ ਮੇਰੀ ਉਡੀਕ ਵੀ ਨਹੀਂ ਕੀਤੀ, ਆਪਣਾ ਇੰਟਰਵਿਊ ਖਤਮ ਕਰਕੇ ਚੱਲਦਾ ਬਣਿਆ।
ਹੂੰ।
ਹਾਲਾਂਕਿ ਮਾਮਲਾ ਸਿਰਫ ਚਾਰ ਸੌ ਰੁਪਏ ਦੀ ਨੌਕਰੀ ਦਾ ਸੀ। ਬਿਲਡਿੰਗ ਚੋਂ ਨਿਕਲ ਕੇ ਮੈਂ ਟਹਿਲਦਾ ਟਹਿਲਦਾ ਮੋਚੀ ਕੋਲ ਆ ਗਿਆ। ਮੋਚੀ ਬਿਲਡਿੰਗ ਵੱਲ ਪਿੱਠ ਕਰੀ ਦਰਖਤ ਦੇ ਥੱਲੇ ਆਪਣਾ ਸਮਾਨ ਰੱਖ ਕੇ ਚੌਂਕੜੀ ਮਾਰੀ ਮਹਾਤਮਾ ਬੁੱਧ ਵਾਂਗ ਗੁੰਮਸੁੰਮ ਹੋਇਆ ਬੈਠਾ ਸੀ। ਉਹਦਾ ਜਿਸਮ ਲੱਕ ਤੱਕ ਨੰਗਾ ਸੀ, ਹੇਠਾਂ ਸਿਰਫ ਇੱਕ ਧੋਤੀ ਸੀ। ਸੌਲੀ ਛਾਤੀ ਦੇ ਵਾਲ ਖਿਚੜੀ ਸਨ, ਗੰਜਾ ਸਿਰ, ਖੁਰਦਰੇ ਹੱਥ ਤੇ ਗੋਲ ਮਟੋਲ ਚਿਹਰਾ ਸੀ। ਅੱਖਾਂ ਛੋਟੀਆਂ, ਚਮਕੀਲੀਆਂ ਤੇ ਮੁਸਕਰਾਉਂਦੀਆਂ ਸਨ।
ਕੀ ਬਾਤ!
ਉਹ ਆਪਣੇ ਆਕਾਰ ਤੇ ਵਿਅਕਤੀਤਵ ਤੋਂ ਕਿਸੇ ਸੱਤ ਮੰਜ਼ਲਾ ਇਮਾਰਤ ਤਾਂ ਕੀ, ਸੱਤ ਗਜ ਜ਼ਮੀਨ ਦਾ ਮਾਲਕ ਵੀ ਨਹੀਂ ਸੀ ਲੱਗਦਾ।
ਹੂੰ।
ਉਹਦੀ ਸ਼ਖਸੀਅਤ ਵਿੱਚ ਕੋਈ ਖਾਸ ਗੱਲ ਨਹੀਂ ਸੀ, ਸਿਵਾਏ ਇਸ ਦੇ ਕਿ ਉਸ ਦੀ ਸਿਹਤ ਬਹੁਤ ਚੰਗੀ ਲੱਗਦੀ ਸੀ। ਆਹ ਦੀਪ ਦੇਖੀ। ਉਹਦੀ ਸ਼ਖਸੀਅਤ ਵਿੱਚ ਕੋਈ ਖਾਸ ਗੱਲ ਨਹੀਂ ਸੀ, ਸਿਵਾਏ ਇਸ ਦੇ ਕਿ ਉਸ ਦੀ ਸਿਹਤ ਬਹੁਤ ਚੰਗੀ ਲੱਗਦੀ ਸੀ। ਪਰ ਇਹੋ ਜਿਹਾ ਸਿਹਤਮੰਦ ਤੇ ਕਸਰਤੀ ਜਿਸਮ ਤਾਂ ਇਸ ਸ਼ਹਿਰ ਵਿੱਚ ਲੱਖਾਂ ਕੋਲ ਹੋਣਗੇ, ਸੱਤ ਮੰਜ਼ਲੀ ਬਿਲਡਿੰਗ ਕਿੰਨਿਆਂ ਕੋਲ ਹੋਊਗੀ?
ਬਿਲਕੁਲ। ਹੁਣ ਉਹ ਮੋਚੀ ਨੂੰ ਦੇਖ ਕੇ ਦੇਖ ਰਿਹਾ ਵੀ ਇਹਦੇ ਕੋਲੇ ਕਿਹੜਾ ਸੱਤ ਮੰਜ਼ਿਲਾ ਮਕਾਨ ਆ।
ਹਾਂ, ਉਹਨੇ ਮੋਚੀ ਨੇ ਪੁੱਛਿਆ, ਪਾਲਿਸ਼ ਕੇ ਮੁਰੰਮਤ?
ਹਾਂ।
ਦੋਵੇਂ ਹੀ, ਮੈਂ ਜਵਾਬ ਦਿੱਤਾ। ਮੋਚੀ ਨੇ ਮੇਰੇ ਬੂਟ ਲਾਹ ਲਏ ਤੇ ਉਹਨਾਂ ਨੇ ਉਲਟ ਪੁਲਟ ਕੇ ਗੌਰ ਨਾਲ ਵੇਖਣ ਲੱਗਾ। ਮੈਂ ਸੋਚਿਆ, ਯਕੀਨਨ ਮੇਰੇ ਦੋਸਤ ਨੇ ਮੇਰੇ ਨਾਲ ਮਖੌਲ ਕੀਤਾ ਹੈ। ਉਹਨੂੰ ਫਿਰ ਵੀ ਨਹੀਂ ਯਕੀਨ ਆਉਂਦਾ।
ਹਾਂ ਹਾਂ, ਯਕੀਨ ਕਿੱਥੇ ਆਊਗਾ?
ਫਿਰ ਖਿਆਲ ਆਇਆ, ਆਖਰ ਪੁੱਛਣ 'ਚ ਕੀ ਹਰਜ। ਕਹਿੰਦਾ, ਮੈਂ ਸੁਣਿਆ ਤੂੰ ਕਦੇ ਸੱਤ ਮੰਜ਼ਲਾ ਬਿਲਡਿੰਗ ਦਾ ਮਾਲਕ ਹੁੰਦਾ ਸੀ। ਸੋਚੀ ਨੇ ਇੱਕਦਮ ਮੋਚੀ ਨੇ ਕੋਈ ਇੱਕਦਮ ਜਵਾਬ ਨਾ ਦਿੱਤਾ। ਬੜੇ ਸਬਰ ਨਾਲ ਮੇਰੇ ਬੂਟਾਂ ਨੂੰ ਉਲਟ ਪੁਲਟ ਕੇ ਦੇਖਦਾ ਰਿਹਾ, ਜਿਵੇਂ ਉਹ ਮੇਰੇ ਬੂਟ ਦੇਖਣ ਦੀ ਬਜਾਏ ਉਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਫਿਰ ਉਸਨੇ ਨਜ਼ਰ ਚੁੱਕ ਕੇ ਮੇਰੇ ਵੱਲ ਵੇਖਿਆ, ਜਿਵੇਂ ਮੇਰੇ ਬੂਟਾਂ ਦੇ ਚਮੜੇ ਨੂੰ ਪੜ੍ਹਨ ਤੋਂ ਬਾਅਦ ਮੇਰੇ ਚਿਹਰੇ ਦੇ ਚਮੜੇ ਨੂੰ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੋਵੇ।
ਹੂੰ।
ਪਤਾ ਨਹੀਂ ਉਸਨੇ ਕੀ ਦੇਖਿਆ, ਕੀ ਪੜ੍ਹਿਆ, ਉਹ ਹੌਲੀ ਜਿਹੀ ਮੁਸਕਰਾਇਆ। ਕਹਿੰਦਾ, ਲੱਗਦਾ ਸ਼ਹਿਰ ਵਿੱਚ ਨਵੇਂ ਆਏ ਹੋ। ਹਾਂ, ਨੌਕਰੀ ਦੀ ਤਲਾਸ਼ ਵਿੱਚ ਆਇਆ ਸਾਂ ਤੇ ਉਹ ਨਹੀਂ ਮਿਲੀ, ਮੋਚੀ ਨੇ ਫਿਰ ਕਿਹਾ। ਕਹਿੰਦਾ, ਹਾਂ, ਪਰ ਕਹਿੰਦਾ ਤੈਨੂੰ ਕਿੱਦਾਂ ਪਤਾ? ਕਹਿੰਦਾ, ਮੋਚੀ ਨੇ ਲੱਕੜੀ ਦਾ ਇੱਕ ਛੋਟਾ ਜਿਹਾ ਖੁਦਰਾ ਸਟੂਲ ਮੇਰੇ ਲਈ ਦਰਖਤ ਦੀ ਛਾਂ ਹੇਠ ਰੱਖ ਦਿੱਤਾ ਤੇ ਮੇਰੀ ਜੁੱਤੀ ਨੂੰ ਲੱਕੜ ਦੇ ਕੱਡੇ ਵਿੱਚ ਉਲਟਾ ਫਸਾਉਂਦਿਆਂ ਬੋਲਿਆ, ਇਸ ਸਟੂਲ ਤੇ ਬੈਠ ਜਾਓ ਤੇ ਸੁਣੋ। ਮੈਂ ਆਮ ਤੌਰ ਤੇ ਸੁਣਾਉਂਦਾ ਨਹੀਂ, ਪਰ ਤੁਸੀਂ ਸੁਣਾ ਸੁਣਨ ਦੇ ਹੱਕਦਾਰ ਹੋ। ਕਹਿੰਦਾ, ਮੈਂ ਬਚਪਨ ਤੋਂ ਬਤਾਲੀ ਸਾਲਾਂ ਤੱਕ ਦੀ ਦਾਸਤਾਨ ਨਹੀਂ ਸੁਣਾਵਾਂਗਾ, ਕਿਉਂਕਿ ਬੀਜ ਤੋਂ ਦਰਖਤ ਤੱਕ ਦਾ ਸਮਾਂ ਬਹੁਤ ਵੱਡਾ ਅਰਸਾ ਹੁੰਦਾ ਹੈ ਤੇ ਇਸ ਅਰਸੇ ਵਿੱਚ ਦਰਖਤ ਬਹੁਤ ਸਾਰੇ ਗੁਨਾਹ ਕਰਦਾ ਹੈ ਤੇ ਬਹੁਤ ਸਾਰੇ ਗੁਨਾਹ ਉਹਦੇ ਉੱਤੇ ਲੱਦ ਦਿੱਤੇ ਜਾਂਦੇ ਆ।
ਹੂੰ।
ਡਾਕੂ ਤਣੇ ਨਾਲ ਢੋਅ ਲਾ ਕੇ ਲੁੱਟ ਦਾ ਸਮਾਨ ਸੰਭਾਲਦੇ ਆ ਤੇ ਦਰਖਤ ਚਿੜੀਆਂ ਨੂੰ ਆਲ੍ਹਣੇ ਬਣਾਉਣ ਦੀ ਇਜਾਜ਼ਤ ਦਿੰਦਾ ਆ ਤਾਂ ਕਿ ਸੱਪ ਉਹਨਾਂ ਦੇ ਆਂਡੇ ਪੀ ਸਕੇ।
ਅੱਛਾ। ਚਲੋ ਜੀ।
ਧਰਤੀ ਤੋਂ ਅਸਮਾਨ ਤੱਕ ਦਾ ਸਫ਼ਰ ਕਰਦੀ ਹਰੀ ਕਰੂੰਬਲ ਦੀ ਖੱਲ ਕਿਵੇਂ ਮੋਟੀ ਹੋ ਜਾਂਦੀ ਹੈ, ਇੱਕ ਵੱਖਰਾ ਦੁਖਾਂਤ ਹੈ। ਇਹਨੂੰ ਸੁਣਾਉਣ ਲਈ ਆ ਦੇਖ, ਇਹਨੂੰ ਸੁਣਾਉਣ ਲਈ ਨਾ ਮੇਰੇ ਕੋਲ ਵਿਹਲ ਆ, ਨਾ ਤੁਹਾਡੇ ਕੋਲ ਵਕਤ ਆ।
ਹੂੰ।
ਮੋਚੀ ਦੀ ਆਵਾਜ਼ ਹੀ ਬਦਲ ਗਈ। ਮੇਰਾ ਮੂੰਹ ਹੈਰਾਨੀ ਨਾਲ ਖੁੱਲ੍ਹ ਗਿਆ। ਮੈਂ ਸਟੂਲ ਉਹਦੇ ਕੋਲ ਖਿੱਚ ਲਿਆ ਤਾਂ ਕਿ ਉਹਦਾ ਕੋਈ ਸ਼ਬਦ ਸੁਣਨ ਖੁਣੋਂ ਰਹਿ ਨਾ ਜਾਵੇ। ਮੈਂ ਤੁਹਾਨੂੰ ਆਪਣੀ ਪੁਰਾਣੀ ਜ਼ਿੰਦਗੀ ਦੀ ਸਿਰਫ ਆਖਰੀ ਘਟਨਾ ਸੁਣਾਉਂਗਾ।
ਬਿਲਕੁਲ।
ਕਹਿੰਦਾ, ਜਦੋਂ ਮੈਂ ਬਤਾਲੀ ਸਾਲਾਂ ਦਾ ਸੀ ਤੇ ਜ਼ਮਾਨੇ ਦੇ ਸਰਦ ਗਰਮ ਚੋਂ ਨਿਕਲ ਕੇ ਠੇਕਾ, ਪਰਮਟ, ਕੋਟੇ, ਸਮਗਲਿੰਗ, ਸੱਟੇ, ਬੇਈਮਾਨੀ, ਰਿਸ਼ਵਤ, ਧਮਕੀ, ਨਰਮੀ, ਖੁਸ਼ਾਮਦ, ਧੋਖਾਦੇਹੀ, ਯਾਨੀ ਹਰ ਕਿਸਮ ਦੀ ਤਿਗੜਮ ਵਰਤ ਕੇ ਦਸ ਕਰੋੜ ਰੁਪਈਆ ਇਕੱਠਾ ਕਰ ਲਿਆ।
ਹਾਂਜੀ।
ਇਹ ਕੋਈ ਮਾਮੂਲੀ ਰਕਮ ਨਹੀਂ ਸੀ, ਕਿਸੇ ਮਾਮੂਲੀ ਬੇਈਮਾਨੀ ਨਾਲ ਹਾਸਲ ਨਹੀਂ ਕੀਤੀ ਜਾ ਸਕਦੀ। ਉਹਦੇ ਲਈ ਇਮਾਨਦਾਰੀ ਦੀ ਵੀ ਜ਼ਰੂਰਤ ਹੁੰਦੀ ਆ, ਪਰ ਐਸੀ ਇਮਾਨਦਾਰੀ ਤੋਂ ਜੋ ਬੇਈਮਾਨੀ ਵਾਂਗ ਨਾ ਵਰਤੀ ਜਾ ਸਕੇ।
ਹੂੰ। ਬਿਲਕੁਲ।
ਬਹੁਤ ਸਾਰਾ ਸੱਚ ਜਿਸ ਨੂੰ ਝੂਠ ਵਾਂਗ ਖਰਚ ਕੀਤਾ ਜਾ ਸਕਦਾ, ਤੁਸੀਂ ਇਹਨੂੰ ਨਹੀਂ ਸਮਝੋਗੇ। ਚਾਰ ਸੌ ਰੁਪਏ ਦੀ ਨੌਕਰੀ ਤਲਾਸ਼ ਕਰਨ ਵਾਲੇ ਇਹਨੂੰ ਨਹੀਂ ਸਮਝ ਸਕਦੇ। ਕਹਿੰਦਾ, ਇੰਨੀ ਵੱਡੀ ਰਕਮ ਤਲਾਸ਼ ਕਰਨ ਵਾਸਤੇ ਝੂਠ ਤੇ ਸੱਚ, ਧੋਖਾਧੜੀ ਤੇ ਮਾਸੂਮੀਅਤ, ਨੇਕੀ, ਗੁਨਾਹ ਆਇਨਸਟਾਈਨ ਵਾਂਗ ਵਰਤਣਾ ਪੈਂਦਾ।
ਹਾਂ।
ਮੈਂ ਕੰਬ ਗਿਆ। ਮੋਚੀ ਨੇ ਮੇਰੀ ਜੁੱਤੀ ਦਾ ਤਲਾ ਗਿੱਲਾ ਕੀਤਾ। ਕਹਿੰਦਾ, ਕਦੇ ਮੈਂ ਵੀ ਹਰੀ ਕਰੂੰਬਲ ਸੀ।
ਹੂੰ, ਤੇਰੇ ਵਾਂਗ।
ਮੇਰੀ ਤਸੀਰ ਬੜੀ ਗਰਮ ਸੀ ਤੇ ਥੋੜ੍ਹੀ ਜਿਹੀ ਬੇਈਮਾਨੀ ਮੈਨੂੰ ਤੱਤੀ ਲੂ ਵਾਂਗ ਝੁਲਸਾ ਦਿੰਦੀ ਸੀ ਤੇ ਸਵੇਰ ਦੀ ਹਵਾ ਮੇਰੇ ਲਈ ਅਸਮਾਨ ਦੀ ਖੁਸ਼ਬੂ ਲੈ ਕੇ ਆਉਂਦੀ ਸੀ।
ਹੂੰ। ਹੂੰ। ਕਿਆ
ਉਸ ਸਮੇਂ ਮੈਂ ਨਹੀਂ ਸੀ ਜਾਣਦਾ ਕਿ ਅਸਮਾਨ ਵੱਲ ਦੇਖਣਾ ਵੀ ਇੱਕ ਸਜ਼ਾ ਹੈ। ਬਤਾਲੀ ਸਾਲਾਂ ਤੱਕ ਪਹੁੰਚਦਿਆਂ ਮੇਰੀ ਖੱਲ ਮੋਟੀ ਤੇ ਖੁਰਦਰੀ ਹੋ ਗਈ। ਹੁਣ ਮੇਰੇ ਉੱਪਰ ਨਾ ਕਿਸੇ ਲੋ ਦਾ ਅਸਰ ਹੁੰਦਾ ਸੀ, ਨਾ ਹੀ ਖੁਸ਼ਬੂ ਦਾ। ਮੈਂ ਦਸ ਕਰੋੜ ਰੁਪਏ ਕਮਾ ਲਏ ਤੇ ਸੱਤ ਮੰਜ਼ਿਲਾ ਬਿਲਡਿੰਗ ਜੋ ਮੇਰੀ ਪਿੱਠ ਪਿੱਛੇ ਤੁਸੀਂ ਦੇਖ ਸਕਦੇ ਹੋ, ਇਹ ਵੀ ਖੜ੍ਹੀ ਕਰ ਲਈ ਤੇ ਬਹੁਤ ਸਾਰੀ ਜਾਇਦਾਦ ਵੀ।
ਹੂੰ।
ਮੰਤਰੀ ਮੈਨੂੰ ਲੈਣ ਲਈ ਹਵਾਈ ਅੱਡੇ ਤੇ ਆਉਂਦੇ ਤੇ ਮੈਂ ਸੋਚਿਆ ਹੁਣ ਮੈਂ ਸਭ ਕੁਝ ਖਰੀਦ ਸਕਦਾ ਤੇ ਸਭ ਨੂੰ ਖਰੀਦ ਸਕਦਾ। ਤੇ ਫਿਰ ਇਹ ਦਸ ਕਰੋੜ ਜੇਬ 'ਚ ਰੱਖ ਕੇ ਖਰੀਦਣ ਨਿਕਲਿਆ ਤਾਂ ਪਤਾ ਲੱਗਾ ਕਿ ਇੱਥੇ ਹਰ ਚੀਜ਼ ਵਿਕਦੀ ਹੈ।
ਹੂੰ।
ਸਿਆਸਤ, ਮਜ਼ਹਬ, ਨੈਤਿਕਤਾ, ਇੱਜ਼ਤ, ਦੋਸਤੀ, ਵਫਾਦਾਰੀ, ਖੂਬਸੂਰਤੀ, ਇਸ਼ਕ, ਸਾਹਿਤ, ਵਿਗਿਆਨ, ਸ਼ਾਇਰੀ, ਹਰ ਚੀਜ਼ ਵਾਜਬ ਭਾਅ ਵਿਕਦੀ ਆ।
ਸਭ। ਹਾਂ।
ਧਨ ਲਾਉਂਦੇ ਜਾਓ ਤੇ ਮਾਲ ਉਠਾਉਂਦੇ ਜਾਓ।
ਉਠਾਉਂਦੇ ਜਾਓ।
ਇਹ ਜਾਣ ਕੇ ਦਿਮਾਗ ਹੋਰ ਖਰਾਬ ਹੋ ਗਿਆ।
ਤੇ ਮੈਂ ਹਰ ਇੱਕ ਨੂੰ ਜੁੱਤੀ ਦੀ ਨੋਕ ਤੇ ਰੱਖਣ ਲੱਗਾ। ਮੇਰੇ ਦੋਸਤ ਤ੍ਰਿਪਾਠੀ ਨੇ ਮੈਨੂੰ ਸਮਝਾਇਆ, ਤੂੰ ਜ਼ਿੰਦਗੀ ਨੂੰ ਬਿਲਕੁਲ ਗਲਤ ਸਮਝ ਰਿਹਾ ਹੈ। ਸੱਟੇ, ਕੋਟੇ, ਲਾਇਸੈਂਸ, ਸਮਗਲਿੰਗ ਤੇ ਧੰਦੇ ਨੇ ਤੇਰੀ ਬੁੱਧੀ ਭ੍ਰਸ਼ਟ ਕਰਤੀ ਆ। ਜ਼ਿੰਦਗੀ ਦੇ ਨੈਤਿਕ ਮੁੱਲਾਂ ਤੇ ਤੇਰਾ ਵਿਸ਼ਵਾਸ ਉੱਠ ਗਿਆ ਹੈ। ਤੂੰ ਸਭ ਨੂੰ ਚੋਰ ਤੇ ਗਰਜਮੰਦ ਸਮਝਦਾ ਹੈ। ਹਾਲਾਂਕਿ ਅੱਜ ਵੀ ਇਸ ਦੁਨੀਆ ਵਿੱਚ ਤੇ ਇਸ ਸ਼ਹਿਰ ਵਿੱਚ ਲੱਖਾਂ ਲੋਕ ਅਜਿਹੇ ਰਹਿੰਦੇ ਆ ਜਿਨ੍ਹਾਂ ਨੂੰ ਤੇਰੇ ਪੈਸੇ ਦੀ ਬਿਲਕੁਲ ਪਰਵਾਹ ਨਹੀਂ ਤੇ ਜਿਹੜੇ ਤੈਨੂੰ ਤੇ ਤੇਰੇ ਪੈਸੇ ਨੂੰ ਟਿੱਚ ਸਮਝਦੇ ਆ। ਮਤਲਬ ਉਹਦਾ ਮਿੱਤਰ ਉਹਨੂੰ ਦੱਸਦਾ, ਸਮਝਾਉਂਦਾ ਆ। ਮੈਂ ਖੁੱਲ੍ਹ ਕੇ ਹੱਸਾ ਹਾਸਾ ਹੱਸਿਆ ਖੁੱਲ੍ਹ ਕੇ ਹੱਸਿਆ ਤੇ ਮੇਰਾ ਹਾਸਾ ਸੁਣ ਕੇ ਤ੍ਰਿਪਾਠੀ ਦਾ ਚਿਹਰਾ ਕੱਸਿਆ ਗਿਆ। ਕਹਿੰਦਾ, ਮੈਨੂੰ ਹੀ ਵੇਖ, ਮੈਂ ਤੇਰੇ ਦਸ ਕਰੋੜ ਰੁਪਏ ਪਰ ਕਦੇ ਕੌਡੀ ਵੀ ਮੰਗੀ?
ਹੂੰ।
ਕਹਿੰਦਾ, ਤੂੰ ਬੇਵਕੂਫ ਆ। ਕਹਿੰਦਾ, ਮੇਰੇ ਵਾਂਗ ਬੇਵਕੂਫ ਤੇ ਆਪਣੀ ਇੱਜ਼ਤ ਖਾਤਰ ਆਪਣੀ ਜਾਨ ਤੱਕ ਦੇਣ ਵਾਲੇ ਸ਼ਹਿਰ ਵਿੱਚ ਲੱਖਾਂ ਲੋਕ ਮੌਜੂਦ ਆ।
ਹਾਂ।
ਕਹਿੰਦਾ, ਮੈਨੂੰ ਯਕੀਨ ਨਹੀਂ। ਉਹ ਬੋਲਿਆ, ਅਜਮਾ ਕੇ ਦੇਖ ਲਾ। ਕਹਿੰਦਾ, ਮੈਂ ਮੈਨੂੰ ਫੌਰਨ ਇੱਕ ਤਰਕੀਬ ਸੁੱਝੀ। ਇਹ ਪੈਸੇ ਦੀ ਗਰਮੀ ਸੀ, ਦਿਮਾਗ ਦੀ ਗਰਮੀ ਸੀ। ਮੈਂ ਉਦੋਂ ਹੀ ਸਟੈਨੋ ਨੂੰ ਸੱਦ ਕੇ ਇੱਕ ਇਸ਼ਤਿਹਾਰ ਦਾ ਮਸੌਦਾ ਉਹਨੂੰ ਦੱਸਿਆ। ਉਹਨੂੰ ਕਿਹਾ ਵੀ ਦੂਜੇ ਦਿਨ ਟਾਈਮਜ਼ ਵਿੱਚ ਜਿਹੜਾ ਛਪ ਗਿਆ।
ਹੁਣ ਵਧ ਗਿਆ ਕੰਮ।
ਕਹਿੰਦਾ ਵੀ ਜੁੱਤੀਆਂ ਖਾਣ ਵਾਲੇ ਨੂੰ ਪੰਜ ਸੌ ਰੁਪਏ ਇਨਾਮ। ਜੋ ਆਦਮੀ ਇਸ਼ਤਿਹਾਰ ਦੇਣ ਵਾਲੇ ਤੋਂ ਦਸ ਛਿੱਤਰ ਖਾਊਗਾ, ਉਹਨੂੰ ਪੰਜ ਸੌ ਰੁਪਏ ਦਾ ਇਨਾਮ ਦਿੱਤਾ ਜਾਊ।
ਠੀਕ ਆ।
ਛਿੱਤਰ ਛਿੱਤਰ ਖਾਣ ਦਾ ਸਮਾਂ ਉਹੀ ਜੋ ਦਫ਼ਤਰ ਦਾ ਸਮਾਂ ਹੈ, ਜਾਣੀ ਸਵੇਰੇ ਦਸ ਵਜੇ ਤੋਂ ਸ਼ਾਮ ਪੰਜ ਵਜੇ ਤੱਕ। ਛਿੱਤਰ ਖਾਣ ਵਾਲੇ ਮੁਲਾਕਾਤੀ ਆਪਣੀ ਬੀਏ ਦੀ ਡਿਗਰੀ ਨਾਲ ਲੈ ਕੇ ਆਉਣ।
ਦੇਖੋ,
ਬੀਏ ਦੀ ਡਿਗਰੀ ਤੇ ਆਪਣੀ ਫੋਟੋ ਵੀ ਨਾਲ ਲਿਆਣੀ ਲਾਜ਼ਮੀ ਹੈ।
ਪਹੁੰਚ ਜਿਓ ਤੂੰ, ਤੂੰ ਪਹੁੰਚਣਾ, ਠੀਕ ਆ।
ਕਹਿੰਦਾ, ਨਹੀਂ ਤਾਂ ਛਿੱਤਰ ਨਹੀਂ ਤਾਂ ਛਿੱਤਰ ਨਹੀਂ ਪੈਣਗੇ। ਗੌਰੀ ਸ਼ੰਕਰ ਬਾਗੜੀਆ, ਸੱਤ ਟਰਨਰ ਰੋਡ, ਬੰਬਈ, ਉਹ ਐਡਰੈਸ ਹੋ ਗਿਆ ਉਹਦਾ।
ਉਹ ਐਡਰੈਸ ਦੇਤਾ।
ਦੂਜੇ ਦਿਨ ਅਖਬਾਰ ਵਿੱਚ ਇਸ਼ਤਿਹਾਰ ਦੇਖ ਕੇ ਰਾਮਦਿਆਲ ਤ੍ਰਿਪਾਠੀ ਭੱਜਾ ਭੱਜਾ ਮੇਰੇ ਕੋਲ ਆਇਆ। ਕਹਿੰਦਾ, ਇਹ ਕੀ ਮੂਰਖਤਾ? ਕਹਿੰਦਾ, ਮੈਂ ਕਿਹਾ, ਤੈਨੂੰ ਪਤਾ ਜੁੱਤੀਆਂ ਖਾਣਾ ਸਾਡੇ ਦੇਸ਼ ਕਿੰਨਾ ਬੁਰਾ ਮੰਨਿਆ ਜਾਂਦਾ? ਤੁਸੀਂ ਇੱਕ ਆਦਮੀ ਦੀ ਕੁੜੀ ਉਧਾਲ ਸਕਦੇ ਹੋ, ਪਰ ਉਹਦੇ ਜੁੱਤੀਆਂ ਨਹੀਂ ਮਾਰ ਸਕਦੇ।
ਹੂੰ
ਪਹਿਲੀ ਗੱਲ ਉਹ ਬਰਦਾਸ਼ਤ ਕਰ ਸਕਦਾ, ਦੂਜੀ ਨਹੀਂ, ਹਰਗਿਜ਼ ਨਹੀਂ, ਕਿਸੇ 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 ਤਰ੍ਹਾਂ ਵੀ ਨਹੀਂ।
ਹੂੰ
ਹਾਂ, ਇਹ ਤਾਂ ਠੀਕ ਹੈ, ਤ੍ਰਿਪਾਠੀ ਨੇ ਸਵੀਕਾਰ ਕਰ ਲਿਆ। ਕਹਿੰਦਾ, ਇਸ ਲਈ ਮੈਂ ਇਸ਼ਤਿਹਾਰ ਦਿੱਤਾ, ਮੈਂ ਤੈਨੂੰ ਦਿਖਾਉਣਾ ਚਾਹੁੰਦਾ ਕਿ ਜ਼ਿੰਦਗੀ ਦੀਆਂ ਕੀਮਤਾਂ ਕਿੰਨੀਆਂ ਬਦਲ ਗਈਆਂ। ਕਹਿੰਦਾ, ਪਰ ਇਹ ਬੀਏ ਦੀ ਸ਼ਰਤ ਕਿਉਂ? ਕਹਿੰਦਾ, ਕਿਉਂਕਿ ਮੈਨੂੰ ਗਰੀਬ ਤੇ ਭਰੋਸਾ ਨਹੀਂ। ਗਰੀਬ ਦੀ ਨੈਤਿਕਤਾ ਤੇ ਕੀ ਉਹਦੀ ਔਕਾਤ ਕੀ, ਉਹ ਤਾਂ ਦਸ ਰੁਪਏ 'ਚ ਦਸ ਜੁੱਤੀਆਂ ਖਾਣ ਲਈ ਤਿਆਰ ਹੋ ਜਾਊ। ਇਹਦੇ ਲਈ ਮੈਂ ਸ਼ਰੀਫਾਂ ਲਈ ਇਸ਼ਤਿਹਾਰ ਦਿੱਤਾ ਤਾਂ ਕਿ ਤੇਰੇ ਤੋਂ ਸ਼ਰਾਫਤ ਦੀ ਖਲ ਚੰਗੀ ਤਰ੍ਹਾਂ ਉਤਰ ਜਾਵੇ।
ਹਾਂ, ਤੇਰੇ ਲਈ ਹੈ, ਗਰੀਬਾਂ ਲਈ, ਸਾਡੇ ਲਈ ਤਾਂ ਕਹਿੰਦਾ ਵੀ ਆ ਸਕਦੇ।
ਤ੍ਰਿਪਾਠੀ ਚੁੱਪ ਕਰ ਗਿਆ। ਅਸੀਂ ਦੋਵੇਂ ਉਡੀਕ ਕਰਨ ਲੱਗੇ। ਗਿਆਰਾਂ ਵਜੇ ਗਏ, ਬਾਰਾਂ ਵੱਜ ਗਏ, ਤਿੰਨ ਵੱਜ ਗਏ, ਇੱਕ ਆਦਮੀ ਵੀ ਜੁੱਤੀਆਂ ਖਾਣ ਲਈ ਹਾਜ਼ਰ ਨਹੀਂ ਹੋਇਆ।
ਹਾਂ ਹਾਂ
ਚਾਰ ਵੱਜ ਗਏ ਤਾਂ ਤ੍ਰਿਪਾਠੀ ਜ਼ੋਰ-ਜ਼ੋਰ ਦੀ ਹੱਸਣ ਲੱਗਾ। ਮੈਨੂੰ ਗੁੱਸਾ ਤਾਂ ਬਹੁਤ ਆਇਆ, ਪਰ ਕੀ ਕਰਦਾ। ਸਾਢੇ ਚਾਰ ਵਜੇ ਦੇ ਲਾਗੇ ਦੁਬਲਾ ਪਤਲਾ ਨੌਜਵਾਨ, ਜੋ ਸ਼ਕਲ ਸੂਰਤ ਤੋਂ ਬਿਲਕੁਲ ਭੁੱਖਾ ਲੱਗਦਾ ਸੀ, ਡਰਦੇ ਡਰਦੇ ਇੰਟਰਵਿਊ ਲਈ ਆਇਆ।
ਹਾਂ, ਕੋਈ ਨਹੀਂ। ਹੂੰ, ਆ ਆ ਗਿਆ।
ਉਹਨੇ ਆਪਣੀ ਡਿਗਰੀ ਦਿਖਾਈ, ਫੋਟੋ ਦਿਖਾਈ ਤੇ ਬੋਲਿਆ, ਜੁੱਤੀਆਂ ਖਾਣ ਲਈ ਕਿਸੇ ਪ੍ਰਾਈਵੇਟ ਕੈਬਨ ਦਾ ਪ੍ਰਬੰਧ ਕੀਤਾ? ਕਹਿੰਦਾ, ਨਹੀਂ ਸ਼੍ਰੀਮਾਨ ਜੀ, ਮੈਂ ਬੜੀ ਸਖਤੀ ਨਾਲ ਕਿਹਾ, ਜੁੱਤੀਆਂ ਸ਼ਰੇਆਮ ਪਬਲਿਕ 'ਚ ਪੈਣਗੀਆਂ, ਇਸ ਬਿਲਡਿੰਗ ਦੇ ਬਾਹਰ ਗਰਾਊਂਡ ਵਿੱਚ। ਉਹ ਕੁਝ ਪਲ ਸੋਚਦਾ ਰਿਹਾ, ਅਜੀਬ ਖਿੱਚੋਤਾਣ ਵਿੱਚ ਸੀ। ਫਿਰ ਉਹਨੇ ਇੱਕ ਆਹ ਭਰੀ ਤੇ ਆਪਣੀ ਬੀਏ ਦੀ ਡਿਗਰੀ ਤੈਅ ਕੀਤੀ, ਫੋਟੋ ਨੂੰ ਜੇਬ ਵਿੱਚ ਰੱਖਿਆ ਤੇ ਬਿਨਾਂ ਕੁਝ ਕਹੇ ਸੁਣੇ ਚਲਾ ਗਿਆ। ਤ੍ਰਿਪਾਠੀ ਖੁਸ਼ੀ ਨਾਲ ਉਛਲਣ ਲੱਗਾ। ਮੈਂ ਸੋਚਣ ਲੱਗਾ, ਗਲਤੀ ਮੇਰੀ ਆ, ਮੈਂ ਇਨਾਮ ਘੱਟ ਰੱਖਿਆ। ਟਾਈਮਜ਼ ਨੂੰ ਗਰੀਬ ਲੋਕ ਤਾਂ ਪੜ੍ਹਦੇ ਹੀ ਨਹੀਂ, ਨਹੀਂ ਤਾਂ ਬਹੁਤ ਸਾਰੇ ਜੁੱਤੀਆਂ ਖਾਣ ਵਾਲੇ ਆ ਜਾਂਦੇ।
ਹੂੰ
ਜਿਹੜੇ ਲੋਕ ਟਾਈਮਜ਼ ਪੜ੍ਹਦੇ ਆ, ਉਹਨਾਂ ਲਈ ਪੰਜ ਸੌ ਦੀ ਰਕਮ ਬਹੁਤ ਘੱਟ ਆ।
ਹਾਂ,
ਯਾਨੀ ਮੈਂ ਸੋਚਦਾ ਕਿ ਇਹਨਾਂ ਲੋਕਾਂ ਨੂੰ ਆਪਣੇ ਦਿਮਾਗ ਦੀ ਤੱਕੜੀ ਵਿੱਚ ਇੱਕ ਪਾਸੇ ਆਪਣੀ ਇੱਜ਼ਤ ਤੇ ਦੂਸਰੇ ਪਾਸੇ ਰੱਖੇ ਪੈਸੇ, ਦੂਜੇ ਪਾਸੇ ਰੱਖੇ ਹੋਣਗੇ ਪੈਸੇ, ਤੇ ਤਾਂ ਪੈਸਿਆਂ ਵਾਲੇ ਪੱਲੜੇ ਨੂੰ ਹਲਕਾ ਮਹਿਸੂਸ ਕੀਤਾ ਹੋਊਗਾ। ਨਹੀਂ, ਸ਼ਾਇਦ ਇੱਜ਼ਤ ਨੂੰ ਵੇਚਣ ਲਈ ਇਹ ਰਕਮ ਬਹੁਤ ਥੋੜ੍ਹੀ ਆ ਤੇ ਮੈਂ ਇਹਨੂੰ ਵਧਾ ਦਿੰਦਾ।
ਹੂੰ
ਦੂਜੇ ਦਿਨ ਮੈਂ ਇਸ਼ਤਿਹਾਰ ਵਿੱਚ ਰੁਪਈਏ ਵਧਾ ਕੇ ਇੱਕ ਹਜ਼ਾਰ ਕਰ ਦਿੱਤੇ, ਫਿਰ ਵੀ ਸਿਰਫ ਤਿੰਨ ਆਦਮੀ ਆਏ। ਤੀਜੇ ਦਿਨ ਮੈਂ ਰਕਮ ਹੋਰ ਵਧਾ ਦਿੱਤੀ, ਇਸ ਵਾਰ ਪੰਜ ਆਦਮੀ ਆਏ, ਯਾਨੀ ਕਿ ਕੁੱਲ ਅੱਠ ਆਦਮੀ ਇਸ ਸ਼ਹਿਰ ਵਿੱਚ। ਕਹਿੰਦਾ ਮੈਂ ਗੁੱਸੇ ਨਾਲ ਦੰਦ ਪੀਹਣ ਲੱਗ ਪਿਆ। ਮੇਰਾ ਫਲਸਫਾ ਨਾਕਾਮ ਹੁੰਦਾ ਜਾ ਰਿਹਾ ਸੀ ਤੇ ਤ੍ਰਿਪਾਠੀ ਮੈਨੂੰ ਵੇਖ ਕੇ ਕਹਿ ਕਹਿ ਲਾ ਰਿਹਾ ਸੀ। ਤੁਸੀਂ ਸ਼ਾਇਦ ਤ੍ਰਿਪਾਠੀ ਦਾ ਤਲਖ ਹਾਸਾ ਨਹੀਂ ਸੁਣਿਆ, ਨਹੀਂ ਤੁਸੀਂ ਵੀ ਇਦਾਂ ਹੀ ਕਰਦੇ ਜਿਵੇਂ ਅੱਗੇ ਚੱਲ ਕੇ ਮੈਂ ਕੀਤਾ।
<laughs>
ਕਹਿੰਦਾ ਮੈਂ ਤ੍ਰਿਪਾਠੀ ਨਾਲ ਸਲਾਹ ਮਸ਼ਵਰਾ ਕਰੇ ਬਿਨਾਂ ਹੀ ਇਨਾਮ ਦੀ ਰਕਮ ਦਸ ਹਜ਼ਾਰ ਕਰ ਦਿੱਤੀ ਤੇ ਜੁੱਤੀਆਂ ਦੀ ਗਿਣਤੀ ਵੀ ਵਧਾਤੀ ਵੀ ਜਿਹੜਾ ਆਦਮੀ ਮੈਥੋਂ ਪੰਜਾਹ ਛਿੱਤਰ ਖਾਊਗਾ ਉਹਨੂੰ ਦਸ ਹਜ਼ਾਰ ਮੁਫਤ ਮਿਲਣਗੇ।
ਹੂੰ
ਇਹ ਪੇਸ਼ਕਸ਼ ਸਿਰਫ ਦੋ ਦਿਨ ਲਈ ਸੀ।
ਹੂੰ
ਕਹਿੰਦਾ ਜੀ ਦੂਜੇ ਦਿਨ ਤ੍ਰਿਪਾਠੀ ਸਵੇਰੇ ਅੱਠ ਵਜੇ ਮੇਰੇ ਕੋਲ ਭੱਜਾ ਆਇਆ, ਉਹਦਾ ਰੰਗ ਉੜਿਆ ਹੋਇਆ ਤੇ ਚਿਹਰੇ ਦੀਆਂ ਹਵਾਈਆਂ ਉੱਡ ਰਹੀਆਂ। ਕੀ ਹੋ ਗਿਆ ਮੈਂ ਪੁੱਛਿਆ। ਕਹਿੰਦਾ ਬਿਲਡਿੰਗ ਦੇ ਬਾਹਰ ਦੋ ਸੌ ਆਦਮੀ ਲਾਈਨ ਲਾ ਕੇ ਖੜਾ ਹੈ ਤੇ ਇਸ ਵੇਲੇ ਸਿਰਫ ਅੱਠ ਵਜੇ ਆ। ਕਹਿੰਦਾ ਮੈਂ ਖੁਸ਼ੀ ਨਾਲ ਉਛਲ ਪਿਆ। ਘਬਰਾਓ ਨਹੀਂ, ਮੈਂ ਕਿਹਾ, ਮੈਂ ਬੈਂਕ ਤੋਂ ਪੰਜ ਲੱਖ ਰੁਪਈਆ ਮੰਗਾ ਲਿਆ, ਮੈਂ ਤੈਨੂੰ ਸਬਕ ਸਿਖਾਉਣਾ ਚਾਹੁੰਦਾ ਹਾਂ। ਦਸ ਵਜੇ ਦੇ ਲਗਭਗ ਕਤਾਰ ਇੰਨੀ ਲੰਮੀ ਹੋ ਗਈ ਕਿ ਪੁਲਿਸ ਦੇ ਇੱਕ ਮੈਜਿਸਟ੍ਰੇਟ ਨੂੰ ਬੁਲਾਉਣਾ ਪਿਆ। ਮੈਜਿਸਟ੍ਰੇਟ ਇੱਕ ਡਾਕਟਰ ਨੂੰ ਵੀ ਨਾਲ ਲੈ ਆਇਆ ਕਿਉਂਕਿ ਉਹਨੂੰ ਮੇਰਾ ਮਾਨਸਿਕ ਸੰਤੁਲਨ ਖਰਾਬ ਹੋਣ ਦਾ ਸ਼ੱਕ ਪੈ ਗਿਆ। ਡਾਕਟਰ ਨੇ ਮੇਰਾ ਦਿਮਾਗੀ ਮੁਆਇਨਾ ਕੀਤਾ, ਮੈਨੂੰ ਤੰਦਰੁਸਤ ਘੋਸ਼ਿਤ ਕੀਤਾ ਕਰ ਦਿੱਤਾ, ਪਰ ਇੰਨਾ ਜ਼ਰੂਰ ਆਖਿਆ ਕਿ ਦਿਮਾਗ ਜ਼ਰੂਰਤ ਨਾਲੋਂ ਜ਼ਿਆਦਾ ਗਰਮ ਆ। ਕਹਿੰਦਾ ਮੈਂ ਆਪਣਾ ਕੰਪਿਊਟਰ ਇੱਥੇ ਕੰਪਾਊਂਡਰ ਇੱਥੇ ਛੱਡ ਜਾਂਦਾ ਹੈ।
<laughs>
ਡਾਕਟਰ ਥੋੜ੍ਹਾ ਜਿਹਾ ਹੱਸਿਆ, ਆਪਣਾ ਸਮਾਨ ਸੰਭਾਲਦਾ ਬੋਲਿਆ, ਤੇ ਉਹਨਾਂ ਨੂੰ ਵੀ ਜੁੱਤੀਆਂ ਖਾਣ ਦਾ ਸ਼ੌਕ ਹੈ, ਉਮੀਦ ਹੈ ਤੁਸੀਂ ਨਿਰਾਸ਼ ਨਹੀਂ ਕਰੋਗੇ।
ਹੂੰ
ਕਹਿੰਦਾ ਮੇਰੇ ਕੰਪਾਊਂਡਰ ਨੂੰ ਵੀ ਜੁੱਤੀਆਂ ਖਾਣ ਦਾ ਸ਼ੌਕ ਹੈ। ਡਾਕਟਰ ਚਲਾ ਗਿਆ ਤਾਂ ਬਕਾਇਦਾ ਤੌਰ ਤੇ ਜੁੱਤੀਆਂ ਮਾਰਨ ਦਾ ਕੰਮ ਸ਼ੁਰੂ ਹੋ ਗਿਆ। ਮੈਜਿਸਟ੍ਰੇਟ ਤੇ ਉਹਦੇ ਨਾਲ ਦੋ ਜੁਡੀਸ਼ੀਅਲ ਕਲਰਕ ਬਕਾਇਦਾ ਹਰ ਜੁੱਤੀਆਂ ਖਾਣ ਵਾਲੇ ਦੀ ਡਿਗਰੀ ਤੇ ਫੋਟੋ ਚੈੱਕ ਕਰਦੇ ਤੇ ਉਸ ਤੋਂ ਇੱਕ ਫਾਰਮ ਤੇ ਦਸਤਖਤ ਕਰਵਾਉਂਦੇ ਕਿ ਉਹ ਜੋ ਲਿਖਦਾ ਵੀ ਮੈਂ ਖੁਦ ਆਪਣੀ ਮਰਜ਼ੀ ਨਾਲ ਜੁੱਤੀਆਂ ਖਾ ਰਿਹਾ, ਉਹਦੀ ਨੈਤਿਕ ਜਾਂ ਆਰਥਿਕ ਜ਼ਿੰਮੇਵਾਰੀ ਮੇਰੇ ਇਲਾਵਾ ਕਿਸੇ ਤੇ ਲਾਗੂ ਨਹੀਂ ਹੁੰਦੀ। ਕਹਿੰਦਾ ਇਸ ਤੋਂ ਬਾਅਦ ਮੈਂ ਜੁੱਤੀਆਂ ਮਾਰਦਾ। ਹੁਣ ਕਹਿੰਦਾ ਸ਼ਰੀਫ ਲੋਕਾਂ 'ਚ ਹਰ ਤਰ੍ਹਾਂ ਦੇ ਲੋਕ ਆ ਰਹੇ, ਹਰ ਧਰਮ ਦੇ, ਹਰ ਕੌਮ ਦੇ, ਹਰ ਰੰਗ ਦੇ, ਹਰ ਉਮਰ ਦੇ, ਹਰ ਪੇਸ਼ੇ ਦੇ। ਮੈਂ ਹਰ ਇੱਕ ਨੂੰ ਜੁੱਤੀਆਂ ਮਾਰਦਾ ਤੇ ਤ੍ਰਿਪਾਠੀ ਵੱਲ ਗੌਰਵਮਈ ਅੰਦਾਜ਼ ਵਿੱਚ ਦੇਖਦਾ ਤੇ ਰਾਮਦਿਆਲ ਤ੍ਰਿਪਾਠੀ ਜ਼ਮੀਨ ਵਿੱਚ ਧਸਿਆ ਜਾ ਰਿਹਾ ਸੀ। ਸ਼ਾਮ ਸ਼ਰਮ ਦੇ ਮਾਰੇ ਉਹ ਮੇਰੇ ਨਾਲ ਅੱਖ ਨਹੀਂ ਸੀ ਮਿਲਾ ਰਿਹਾ। ਦੁਪਹਿਰ ਪਿੱਛੋਂ ਉਹ ਗਾਇਬ ਹੋ ਗਿਆ। ਪਰ ਦੁਪਹਿਰ ਦੇ ਕਰੀਬ ਕਤਾਰ ਇੰਨੀ ਵੱਧ ਗਈ ਕਿ ਟਰਨਰ ਰੋਡ ਤੋਂ ਮਾਰਸਨ ਰੋਡ ਦੇ ਨਾਕੇ ਤੋਂ ਨਿਕਲ ਕੇ ਰਿਐਲਿਟੀ ਸਿਨੇਮਾ ਦੇ ਚੌਂਕ ਤੱਕ ਪਹੁੰਚ ਚੁੱਕੀ ਸੀ। ਲੋਕਾਂ ਦੀ ਭੀੜ ਇੰਨੀ ਸੀ ਕਿ ਪੁਲਿਸ ਨੂੰ ਦੋ ਵਾਰ ਲਾਠੀਚਾਰਜ ਕਰਨੀ ਪਈ, ਕਿਉਂਕਿ ਪਿੱਛੋਂ ਆਉਣ ਵਾਲੇ ਲੋਕ ਕਤਾਰ ਦੇ ਅੱਗੇ ਘੁਸਣ ਦੀ ਕੋਸ਼ਿਸ਼ ਕਰਦੇ ਤੇ ਜੁੱਤੀਆਂ ਖਾਣ ਵਿੱਚ ਆਪਸ ਵਿੱਚ ਉਹ ਛਿੱਤਰ ਪਤਾਣ ਹੋਇਆ ਕਿ ਰਹੇ ਰੱਬ ਦਾ ਨਾਂ।
ਹੂੰ
ਤਿੰਨ ਕੁ ਵਜੇ ਦੇ ਕਰੀਬ ਕਹਿੰਦਾ ਜੀ ਮੇਰੀ ਜੁੱਤੀ ਟੁੱਟ ਗਈ। ਮੈਂ ਇਸ ਤਮਾਸ਼ੇ ਨੂੰ ਬੰਦ ਕਰ ਦੇਣਾ ਚਾਹੁੰਦਾ ਸੀ, ਪਰ ਉਸ ਸਮੇਂ ਮੇਰੇ ਸਾਹਮਣੇ ਇੱਕ ਚਿੱਟੇ ਵਾਲਾਂ ਵਾਲਾ ਬੁੱਢਾ ਖੜਾ ਸੀ ਜੋ ਫੁੱਟ-ਫੁੱਟ ਕੇ ਰੋ ਰਿਹਾ ਸੀ। ਕਹਿੰਦਾ ਜੀ ਮੈਨੂੰ ਜੁੱਤੀਆਂ ਮਾਰੋ, ਮੈਨੂੰ ਦਸ ਹਜ਼ਾਰ ਦੇ ਦਿਓ। ਕਹਿੰਦਾ ਪਰ ਮੇਰੀ ਜੁੱਤੀ ਟੁੱਟ ਗਈ। ਕਹਿੰਦਾ ਉਹਨੇ ਆਪਣੇ ਪੈਰ ਦੀ ਟੁੱਟੀ ਚੱਪਲ ਲਾਹੀ ਤੇ ਮੇਰੇ ਹੱਥਾਂ ਵਿੱਚ ਦਿੰਦਾ ਬੋਲਿਆ, ਕੋਈ ਗੱਲ ਨਹੀਂ ਜੀ, ਮੇਰੀ ਜੁੱਤੀ ਲੈ ਲਓ, ਮੈਨੂੰ ਮੇਰੀ ਹੀ ਜੁੱਤੀ ਨਾਲ ਮਾਰੋ, ਪਰ ਮੈਨੂੰ ਦਸ ਹਜ਼ਾਰ ਦੇ ਦਿਓ, ਮੈਂ ਆਪਣੀ ਧੀ ਦੀ ਸ਼ਾਦੀ ਕਰਾਂਗਾ।
ਉਹਦੇ ਪਿੱਛੋਂ ਇੱਕ ਬੁੱਢੀ ਖੜ੍ਹੀ ਸੀ। ਮੈਂ ਬੁੱਢੇ ਨੂੰ ਭੁਗਤਾ ਕੇ ਉਹਨੂੰ ਪੁੱਛਿਆ, ਅੰਮਾ ਤੂੰ ਇੱਥੇ ਕੀ ਕਰਨ ਆਈ? ਕਹਿੰਦੀ, ਜੁੱਤੀਆਂ ਖਾਣ ਆਈ ਆਂ ਪੁੱਤਰ। ਉਹਨੇ ਕੰਬਦੀ ਆਵਾਜ਼ ਵਿੱਚ ਕਿਹਾ, ਤੂੰ ਤਾਂ ਮਾਂ ਹੈ, ਮੈਂ ਤੈਨੂੰ ਕਿਵੇਂ ਜੁੱਤੀਆਂ ਮਾਰ ਸਕਦਾ?
ਦੇਖ ਲੈ।
ਕਹਿੰਦੀ, ਔਰਤ ਤਾਂ ਸਦਾ ਮਰਦ ਦੇ ਪੈਰ ਦੀ ਜੁੱਤੀ ਰਹੀ, ਭਾਵੇਂ ਉਹ ਗ੍ਰੈਜੂਏਟ ਕਿਉਂ ਨਾ ਹੋ ਜਾਵੇ।
ਹੂੰ
ਮੇਰੇ ਤੇ ਇੰਨਾ ਜ਼ੁਲਮ ਨਾ ਕਰ, ਮੈਨੂੰ ਜੁੱਤੀਆਂ ਮਾਰ, ਪੰਜਾਹ ਦੀ ਥਾਂ ਜੁੱਤੀਆਂ ਸੌ ਜੁੱਤੀਆਂ ਮਾਰ ਲਾ, ਪਰ ਮੈਨੂੰ ਦਸ ਹਜ਼ਾਰ ਰੁਪਏ ਦੇ ਦੇ। ਦਸ ਹਜ਼ਾਰ ਰੁਪਏ ਨਾਲ ਮੇਰਾ ਗੁਜ਼ਾਰਾ ਹੋ ਜਾਊ। ਉਹ ਦੋਵੇਂ ਹੱਥ ਅੱਡ ਕੇ ਮੈਨੂੰ ਦੁਆਵਾਂ ਦੇਣ ਲੱਗੀ। ਸ਼ਾਮ ਦੇ ਠੀਕ ਪੰਜ ਵਜੇ ਮੈਂ ਜੁੱਤੀਆਂ ਮਾਰਨੀਆਂ ਬੰਦ ਕਰਤੀਆਂ, ਪਰ ਲੋਕਾਂ ਦੀ ਭੀੜ ਕਿਵੇਂ ਨਾ ਘਟੀ। ਟਰਨਰ ਰੋਡ ਤੇ ਇੱਕ ਮੇਲਾ ਜਿਹਾ ਲੱਗਿਆ ਹੋਇਆ ਸੀ, ਬਿਲਕੁਲ ਕਿਸੇ ਧਾਰਮਿਕ ਜਾਂ ਕੌਮੀ ਤਿਉਹਾਰ ਵਰਗਾ ਮਾਹੌਲ ਸੀ। ਰੇਹੜੀ ਵਾਲੇ, ਛਾਬੇ ਵਾਲੇ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢ ਰਹੇ ਸੀ, ਕਿਉਂਕਿ ਕਤਾਰ ਵਿੱਚ ਖੜ੍ਹੇ ਹੋਣ ਵਾਲੇ ਲੋਕਾਂ ਨੇ ਰਾਤ ਭਰ ਇੱਥੇ ਹੀ ਰਹਿਣ ਦਾ ਫੈਸਲਾ ਕਰ ਲਿਆ ਸੀ ਤੇ ਕੋਈ ਵੀ ਆਪਣੀ ਥਾਂ ਤੋਂ ਹਿੱਲਣ ਲਈ ਤਿਆਰ ਨਹੀਂ ਸੀ। ਕਤਾਰ ਵਿੱਚ ਖੜ੍ਹੇ ਹੋਣ ਵਾਲੇ ਦੀ ਥਾਂ ਲੈਣ ਲਈ ਸੌਦੇਬਾਜ਼ੀ ਹੋਣ ਲੱਗੀ। ਲੋਕਾਂ ਨੇ ਆਪਣੇ ਘਰਾਂ ਤੋਂ ਕੰਬਲ ਤੇ ਬਿਸਤਰੇ ਮੰਗਾ ਲਏ। ਚਾਹ ਵਾਲੇ ਗਰਮ ਚਾਹ, ਨਾਨ ਤੇ ਖਟਿਆਈ ਵੇਚਦੇ ਫਿਰ ਰਹੇ ਸੀ। ਸਿਗਰਟ, ਕਬਾਬ ਤੇ ਕੁਲਚੇ, ਪੂਰੀ ਤੇ ਭਾਜੀ, ਸੋਡਾ ਤੇ ਕੋਕਾ ਕੋਲਾ, ਇੱਥੋਂ ਤੱਕ ਕਿ ਠਰੇ ਦੀਆਂ ਬੋਤਲਾਂ ਵੀ ਵਿਕਣ ਲੱਗੀਆਂ। ਇਨਾਮ ਹਾਸਲ ਕਰਨ ਲਈ ਸਿੰਡੀਕੇਟ ਬਣ ਗਈ ਤੇ ਕਈ ਅਮੀਰ ਲੋਕ ਖੁਦ ਆਉਣ ਵਿੱਚ ਸ਼ਰਮ ਮਹਿਸੂਸ ਕਰਦੇ ਸਨ। ਉਹਨਾਂ ਦਸ ਦਸ, ਵੀਹ ਵੀਹ, ਤੀਹ ਪੰਜਾਹ ਗੁੰਡੇ ਕਤਾਰ ਵਿੱਚ ਖੜੋਤੇ। ਉਹਨਾਂ ਗੁੰਡਿਆਂ ਨੂੰ ਸਿਰਫ ਇੱਕ ਹਜ਼ਾਰ ਰੁਪਈਆ ਮਿਲੂਗਾ, ਬਾਕੀ ਸਾਰਾ ਸੇਠਾਂ ਦੀ ਜੇਬ 'ਚ ਜਾਊਗਾ। ਤੇ ਰਾਤੋਂ ਰਾਤ ਬੀਏ ਦੀ ਡਿਗਰੀ ਦਾ ਮੁੱਲ ਵੱਧ ਗਿਆ।
ਹੂੰ
ਜਿਸ ਡਿਗਰੀ ਲਈ ਡੇਢ ਸੌ ਰੁਪਏ ਨਹੀਂ ਮਿਲਦੇ ਸਨ, ਉਹ ਡਿਗਰੀ ਦੇ ਕਾਗਜ਼ ਲਈ ਡੇਢ ਹਜ਼ਾਰ ਰੁਪਏ ਦੀ ਪੇਸ਼ਕਸ਼ ਆਉਣ ਲੱਗੀ। ਸਮਝੋ ਜੁੱਤੀਆਂ 'ਚ ਦਾਲ ਵੰਡਣ ਲੱਗੀ।
ਹੂੰ
ਤ੍ਰਿਪਾਠੀ ਕਿਤੇ ਨਹੀਂ ਦਿਖਾਈ ਦੇ ਰਿਹਾ। ਸਾਰੀ ਰਾਤ ਉਹ ਮੇਰੇ ਕੋਲ ਨਹੀਂ ਆਇਆ, ਸਵੇਰੇ ਵੀ ਨਹੀਂ। ਦਸ ਵਜੇ ਫਿਰ ਜੁੱਤੀਆਂ ਮਾਰਨ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ। ਹੁਣ ਪੁਲਿਸ ਦਾ ਪ੍ਰਬੰਧ ਜ਼ਿਆਦਾ ਸੀ, ਮੈਜਿਸਟ੍ਰੇਟ ਵੀ ਤਿੰਨ ਸਨ। ਗਿਆਰਾਂ ਵਜੇ ਦੇ ਲਗਭਗ ਇੱਕ ਆਦਮੀ ਆਪਣਾ ਮੂੰਹ ਚਾਦਰ 'ਚ ਲਪੇਟਣ ਲਈ ਜੁੱਤੀਆਂ ਖਾਣ ਲਈ ਪੇਸ਼ ਹੋ ਗਿਆ। ਮੈਂ ਇਤਰਾਜ਼ ਕੀਤਾ, ਜਦੋਂ ਤੱਕ ਮੂੰਹ ਤੋਂ ਚਾਦਰ ਨਹੀਂ ਹਟਾਈ ਜਾਊਗੀ ਜੁੱਤੀਆਂ ਨਹੀਂ ਮਾਰੂੰਗਾ। ਕਾਫੀ ਖਿੱਚੋਤਾਣ ਪਿੱਛੋਂ ਆਦਮੀ ਨੇ ਆਪਣੇ ਮੂੰਹ ਤੋਂ ਚਾਦਰ ਹਟਾਈ, ਇਹ ਰਾਮਦਿਆਲ ਤ੍ਰਿਪਾਠੀ ਸੀਗਾ।
<laughs> ਦਰਬਾਠੀ ਵੀ ਆ ਗਿਆ।
ਕਹਿੰਦਾ, ਮੈਂ ਪੁੱਛਿਆ ਤੂੰ? ਕਹਿੰਦਾ ਹਾਂ। ਉਹ ਕੱਚਾ ਜਿਹਾ ਹੋ ਕੇ ਬੋਲਿਆ, ਮੈਨੂੰ ਸਬਕ ਮਿਲ ਗਿਆ, ਹੁਣ ਤੂੰ ਖੇਡ ਬੰਦ ਕਰ ਦੇ। ਕਹਿੰਦਾ ਮੈਂ ਕਿੱਦਾਂ ਬੰਦ ਕਰ ਸਕਦਾ? ਨਹੀਂ, ਕਹਿੰਦਾ ਇਹ ਕਿੱਦਾਂ ਬੰਦ ਕਰ ਸਕਦਾ, ਉਹਦੇ ਜਿਹੜਾ ਤ੍ਰਿਪਾਠੀ ਦੇ ਪਿੱਛੇ ਖੜਾ ਸੀ। ਕਹਿੰਦਾ ਮੈਂ ਅੱਗੇ ਹੋ ਕੇ ਦੇਖਿਆ ਤਾਂ ਇਹ ਸ਼ਹਿਰ ਦਾ ਸਭ ਤੋਂ ਵੱਡਾ ਠੇਕੇਦਾਰ ਸੇਠ ਮਾਤਾ ਪ੍ਰਸਾਦ ਸੀ, ਜਿਸ ਨੇ ਮੇਰੀ ਇਹ ਸੱਤ ਮੰਜ਼ਿਲਾ ਬਿਲਡਿੰਗ ਦੀ ਉਸਾਰੀ ਕੀਤੀ ਸੀ। ਕਹਿੰਦਾ ਮੈਂ ਕਿਹਾ ਤੁਸੀਂ ਸੇਠ ਜੀ ਇੱਦਾਂ ਕਿੱਦਾਂ? ਕਹਿੰਦਾ ਮਿਊਨਿਸਪਲ ਮਿਊਨਿਸਪਲ ਕਾਰਪੋਰੇਸ਼ਨ ਦੇ ਦਸ ਹਜ਼ਾਰ ਛਿੱਤਰ ਖਾ ਕੇ ਇੱਕ ਕੰਟਰੈਕਟ ਮਿਲਦਾ ਆ। ਮੈਂ ਕਿਹਾ ਚਲੋ ਆਪਣੇ ਯਾਰ ਤੋਂ ਪੰਜਾਹ ਛਿੱਤਰ ਖਾ ਕੇ ਦਸ ਹਜ਼ਾਰ ਲੈ ਲਵਾਂਗੇ, ਪੰਜ ਮਿੰਟਾਂ 'ਚ ਸੌਦਾ ਕੀ ਮਹਿੰਗਾ। ਪਰ ਬੈਂਕ 'ਚੋਂ ਜੋ ਦਸ ਕਰੋੜ ਰੁਪਏ ਜਮ੍ਹਾਂ ਸੀ ਉਹ ਤਾਂ ਹੁਣ ਖਤਮ ਹੋ ਚੁੱਕੇ। ਕਹਿੰਦਾ ਕੋਈ ਗੱਲ ਨਹੀਂ, ਬਿਲਡਿੰਗ ਵੇਚ ਦੋ, ਮੈਂ ਖਰੀਦਦਾ। ਉਹ ਕਹਿੰਦਾ ਮੈਂ ਜੁੱਤੀਆਂ ਮਾਰਦਾ ਮਾਰਦਾ ਥੱਕ ਗਿਆ। ਕਹਿੰਦਾ ਜੁੱਤੀਆਂ ਤਾਂ ਤੁਹਾਨੂੰ ਮਾਰਨੀਆਂ ਹੀ ਪੈਣੀਆਂ। ਕਹਿੰਦਾ ਅਸੀਂ ਤਾਂ ਜੁੱਤੀਆਂ ਖਾਣ ਲਈ ਆਏ ਹਾਂ ਤੇ ਜੁੱਤੀਆਂ ਖਾ ਕੇ ਹੀ ਜਾਵਾਂਗੇ। ਤੇ ਕਤਾਰ 'ਚ ਬਹੁਤ ਸਾਰੇ ਲੋਕ ਚੀਕੇ। ਪਿੱਛੋਂ ਕਿਸੇ ਨੇ ਨਾਅਰਾ ਲਾਇਆ, ਜੁੱਤੀ ਜਿੰਦਾਬਾਦ, ਤੇ ਸੈਂਕੜੇ ਲੋਕ ਜੁੱਤੀ ਜਿੰਦਾਬਾਦ ਦੇ ਨਾਅਰੇ ਲਾਉਣ ਲੱਗ ਪਏ।
ਆ ਗਏ, ਆ ਗਏ, ਤੁਹਾਡੇ ਵਰਗੇ ਆ ਗਏ।
ਥੋੜ੍ਹੇ ਹੀ ਸਮੇਂ ਵਿੱਚ ਇਲੈਕਸ਼ਨ ਤੇ VOTING ਵਰਗੀ ਸਥਿਤੀ ਪੈਦਾ ਹੋ ਗਈ। ਫਿਰ ਬਾਹਰੋਂ ਗੋਲੀ ਚੱਲਣ ਦੀ ਆਵਾਜ਼ ਆ ਗਈ। ਹੰਗਾਮਾ ਵੱਧਦਾ ਜਾ ਰਿਹਾ ਸੀ। ਸ਼ਾਇਦ ਲੋਕਾਂ ਨੂੰ ਪਤਾ ਲੱਗ ਗਿਆ ਸੀ ਕਿ ਮੈਂ ਹੋਰ ਇਨਾਮ ਵੰਡਣ ਤੋਂ ਨਾ ਕਰਤੀ। ਦੋ ਆਦਮੀ ਗੋਲੀ ਚੱਲਣ ਨਾਲ ਮਰ ਗਏ।
ਨਾ।
ਮੈਜਿਸਟ੍ਰੇਟ ਨੇ ਕਿਹਾ ਵੀ ਤੁਹਾਡੀ ਪੇਸ਼ਕਸ਼ ਦੋ ਦਿਨ ਲਈ ਆ ਤੇ ਤੁਸੀਂ ਲੋਕਾਂ ਨੂੰ ਜੁੱਤੀਆਂ ਖਾਣ ਤੋਂ ਰੋਕ ਨਹੀਂ ਸਕਦੇ।
ਨਹੀਂ ਤਾਂ ਭਿਆਨਕ ਖਲਬਲੀ ਮੱਚ ਜਾਊ। ਕਹਿੰਦਾ ਮੈਂ ਦੋ ਕਰੋੜ ਦੀ ਬਿਲਡਿੰਗ ਡੇਢ ਕਰੋੜ 'ਚ ਸੇਠ ਮਾਤਾ ਪ੍ਰਸਾਦ ਕੋਲ ਉਸੇ ਸਮੇਂ ਵੇਚਤੀ ਤੇ ਫਿਰ ਜੁੱਤੀ ਚਲਾਉਣੀ ਸ਼ੁਰੂ ਕਰਤੀ।
ਵੈਰੀ
ਤਿੰਨ ਵਜੇ ਤੱਕ ਬਾਕੀ ਬਿਲਡਿੰਗ ਵੀ ਨਿਲਾਮੀ ਹੋ ਗਈ। ਹੁਣ ਸਿਰਫ ਇੱਕ ਬੈਂਕ ਦੇ ਹਿੱਸੇ ਬਚ ਗਏ ਸੀ। ਇਸ ਲਈ ਮੈਂ ਹੌਲੀ ਹੌਲੀ ਜੁੱਤੀਆਂ ਮਾਰ ਰਿਹਾ ਸਾਂ ਤਾਂ ਕਿ ਕਿਵੇਂ ਨਾ ਕਿਵੇਂ ਪੰਜ ਵੱਜ ਜਾਣ ਤੇ ਬੈਂਕ ਬਚਾ ਲਵਾਂ। ਪਰ ਚਾਰ ਵਜੇ ਦੇ ਲਗਭਗ ਬੈਂਕ ਦੇ ਹਿੱਸੇ ਵੀ ਵੇਚਣੇ ਪਏ ਤੇ ਜਦੋਂ ਪੰਜ ਵਜੇ ਤਾਂ ਮੇਰੀ ਸਾਰੀ ਪੂੰਜੀ ਖਤਮ ਹੋ ਚੁੱਕੀ ਸੀ ਤੇ ਮੈਂ ਜੁੱਤੀਆਂ ਕੱਛ 'ਚ ਲੈ ਕੇ ਬਿਲਡਿੰਗ 'ਚੋਂ ਬਾਹਰ ਆ ਗਿਆ। ਸ਼ਾਮ ਹੋ ਰਹੀ ਸੀ ਤੇ ਲੋਕ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਸਨ। ਸੜਕ ਦੀ ਹਾਲਤ ਇਸ ਤਰ੍ਹਾਂ ਉਗੜ ਦੁਗੜੀ ਹੋਈ ਪਈ ਸੀ ਜਿਵੇਂ ਇੱਥੇ ਫਿਰਕੂ ਬਸਾਤ ਹੋਇਆ ਹੋਵੇ। ਬਿਲਡਿੰਗ ਦੇ ਬਾਹਰ ਇੱਕ ਜਾਮਣ ਦੇ ਥੱਲੇ ਘਸੀਟੂ ਮੋਚੀ ਜੁੱਤੀਆਂ ਗੰਢ ਰਿਹਾ ਸੀ। ਮੈਂ ਉਹਨੂੰ ਪੁੱਛਿਆ, ਓਏ ਘਸੀਟੂ, ਤੂੰ ਜੁੱਤੀਆਂ ਖਾਣ ਕਿਉਂ ਨਹੀਂ ਆਇਆ? ਘਸੀਟੂ ਮੇਰੇ ਵੱਲ ਵੇਖ ਕੇ ਬੜੀ ਸਾਦਗੀ ਨਾਲ ਬੋਲਿਆ, ਸਰਕਾਰ, ਮੈਂ ਜੁੱਤੀਆਂ ਬਣਾਉਂਦਾ ਆ, ਖਾਂਦਾ ਨਹੀਂ।
ਹੂੰ
ਉਹਦੀ ਸਾਦਗੀ ਮੇਰੇ ਦਿਲ ਨੂੰ ਲੱਗ ਗਈ। ਮੈਂ ਉੱਥੇ ਉਹਦੇ ਕੋਲ ਇੱਕ ਸਟੂਲ ਤੇ ਬੈਠ ਗਿਆ ਜਿੱਥੇ ਤੁਸੀਂ ਬੈਠੇ ਹੋ। ਉਦੋਂ ਤੋਂ ਮੈਂ ਇੱਥੇ ਹੀ ਹਾਂ। ਲੋਕਾਂ ਨੇ ਮੈਨੂੰ ਕਈ ਤਰ੍ਹਾਂ ਦੀ ਮਦਦ ਦੇਣੀ ਚਾਹੀ, ਮੇਰਾ ਕਾਰੋਬਾਰ ਫਿਰ ਤੋਂ ਸ਼ੁਰੂ ਕਰਵਾਉਣਾ ਚਾਹਿਆ, ਪਰ ਮੈਂ ਨਾ ਕਰਤੀ, ਕਿਉਂਕਿ ਮੈਨੂੰ ਵੀ ਮਹਾਤਮਾ ਬੁੱਧ ਵਾਂਗ ਗਿਆਨ ਹੋ ਗਿਆ ਸੀ। ਮੋਚੀ ਨੇ ਮੇਰੇ ਬੂਟਾਂ ਨੂੰ ਮੱਥੇ ਨਾਲ ਲਾਇਆ, ਫਿਰ ਬੜੀ ਅਨੋਖੀ ਅਦਾ 'ਚ ਚੁੰਮਿਆ ਤੇ ਬੋਲਿਆ, ਕਹਿੰਦਾ ਉਦੋਂ ਤੋਂ ਮੈਂ ਇਸ ਜਾਮਣ ਦੇ ਦਰਖਤ ਹੇਠਾਂ ਜੁੱਤੀਆਂ ਗੰਢਦਾ ਹਾਂ ਤੇ ਹਰ ਰੋਜ਼ ਇਹਨਾਂ ਨੂੰ ਸਲਾਮ ਕਰਦਾ ਹਾਂ। ਜੁੱਤੀ ਤੋਂ ਇਸ ਯੁੱਗ ਦੀ ਜੁੱਤੀ ਜੋ ਇਸ ਯੁੱਗ ਦੀ ਸੁਆਮੀ ਹੈ ਤੇ ਰੋਟੀ ਰੋਜੀ ਵੀ।
ਹੂੰ ਵਧੀਆ ਲੱਗੀ ਭਾਈ ਸੰਗਤੋ ਕਹਾਣੀ। ਧੰਨਵਾਦ ਜੀ ਤੁਹਾਡਾ, ਇਸੇ ਤਰ੍ਹਾਂ ਸਾਨੂੰ ਕਹਾਣੀਆਂ ਸੁਣਾਉਂਦੇ ਰਹੋ।
ਸ਼ੁਕਰੀਆ ਜੀ, ਮਿਹਰਬਾਨੀ।
ਇਹ ਕਹਾਣੀ ਜੀ ਅਮਰ ਆਫਤਾਬ ਨੇ ਅਨੁਵਾਦ ਕਰੀ ਸੀਗੀ ਤੇ ਮੈਂ ਸੰਪਾਦਨ ਕਰੀ ਆ, ਪਰ ਉਹਨਾਂ ਨੇ ਇੱਕ ਗਲਤੀ ਕਰੀ ਆ, ਨਾਲ ਇਹਦੇ ਜਸਦੇਵ ਜੱਸ ਦਾ ਨਾਮ ਵੀ ਸੀਗਾ, ਉਹਨਾਂ ਨੇ ਵੀ ਗੁਰਬਖਸ਼
ਤੁਸੀਂ ਹੁਣ ਲੰਬਾ ਲੰਬਾ ਨਾ ਲੈ ਕੇ ਜਾਇਓ।
ਗੁਰਬਖਸ਼ ਜੱਸ, ਗੁਰਬਖਸ਼।
ਗੁਰਬਖਸ਼ ਜੱਸ ਦਾ, ਕਿਉਂਕਿ ਪਹਿਲਾਂ ਇਹ ਸਸਤੇ ਸਿਰ ਦੇ ਨਾਂ ਤੇ ਕਿਸੇ ਟਾਈਮ ਕਿਤਾਬ ਛਪੀ ਸੀਗੀ ਤੇ ਉਹ ਕੁਝ ਕਹਾਣੀਆਂ ਸੀ ਉਹਦੇ ਉਹਦੇ ਵਿੱਚ, ਪਰ ਉਹਨਾਂ ਨੇ ਬਾਅਦ ਦੇ ਵਿੱਚ ਉਹਦਾ ਅਨੁਵਾਦਕ ਦਾ ਨਾਂ ਕੱਟ ਕੇ ਇਕੱਲਾ ਆਪਣਾ ਹੀ ਦਿੱਤਾ ਮੈਨੂੰ। ਇਹ ਉਹਨਾਂ ਦੀ ਗਲਤੀ ਸੀ, ਅਸੀਂ ਗਾਂਹ ਨੂੰ ਸੋਧ ਕਰਾਂਗੇ, ਮੈਨੂੰ ਬਾਅਦ 'ਚ ਪਤਾ ਲੱਗਿਆ।
ਠੀਕ ਹੈ ਜੀ, thank you.
ਇਹ ਚ ਮੰਟੋ ਦੇ ਸਿਆਹ ਹਾਸ਼ੀਏ ਵੀ ਆ, ਇਹ ਵੀ ਦੱਸ ਦੇ।